ਸਰ, ਇਹ ਅਕਸਰ ਕੋਈ ਨਵੀਂ ਗੱਲ ਵੀ ਨਹੀਂ ਆ। ਜੇਕਰ ਵਿਤਕਰੇ ਦੀ ਗੱਲ ਕਰਦੇ ਆ, ਜੇਕਰ ਆਪਾਂ ਦੇਖਦੇ ਆ ਕਿ ਜਾਤੀ ਸੂਚਕ ਸ਼ਬਦਾਂ ਦੇ ਨਾਲ ਜਿਹੜਾ ਤੋਲਿਆ ਜਾਂਦਾ, ਕੋਈ ਨਵਾਂ ਨਹੀਂ ਆ, ਪਰ ਇਸ ਤੇ ਪੂਰਨ ਤੌਰ ਤੇ ਪ੍ਰਤੀਬੰਧ ਲੱਗਣ ਦੇ ਲਈ ਕਿਹੋ ਜਿਹੀ ਜਿਹੜਾ ਆ, ਕਿਹੋ ਜਿਹਾ ਵਿਧਾਨ ਹੋਣਾ ਚਾਹੀਦਾ, ਜਾਂ ਫਿਰ ਇਕੁਐਲਿਟੀ ਦੀ ਜਦੋਂ ਗੱਲ ਕਰਦੇ ਆ ਤਾਂ ਕਿਉਂ ਨਹੀਂ ਇਹ ਲੋਕ ਬਾਬਾ ਸਾਹਿਬ ਅੰਬੇਦਕਰ ਜੀ ਦੀ ਗੱਲ ਨੂੰ ਮੰਨਦੇ? ਕਿਉਂ ਨਹੀਂ ਇਹ ਲੋਕ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਮੰਨਦੇ? ਕਿਉਂ ਇਹ ਜਿਹੜਾ ਹੋ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ, ਬਾਬੇ ਨਾਨਕ ਦੇ ਫਲਸਫੇ ਨੂੰ ਸਭ ਭੁੱਲ ਗਏ ਆ। ਜੀ। ਇਸ ਵੇਲੇ ਜਿਹੜਾ ਵੈਸਟਰਨ ਕਲਚਰ ਅਡਾਪਟ ਕਰ ਲਿਆ ਸਾਡੀ ਸਟੇਟ ਨੇ। ਵਾਹ। ਰਹੀ ਗੱਲ ਕਾਇਦੇ ਕਾਨੂੰਨ ਦੀ ਮੰਨਣ ਦੀ, ਜਿਨ੍ਹਾਂ ਨੇ ਕਾਇਦਾ ਕਾਨੂੰਨ ਲਾਗੂ ਕਰਨਾ, ਉਹ ਤਾਂ ਖੁਦ ਤੋੜ ਰਹੇ।
ਖੁਦ ਤੋੜ ਰਹੇ।
ਦੂਸਰੀ ਗੱਲ, ਇਹਨਾਂ ਤੇ ਸਖਤੀ ਕਿੱਦਾਂ ਹੋ ਸਕਦੀ ਆ? ਜੀ। ਸਖਤੀ ਹੋ ਸਕਦੀ ਜਿਵੇਂ ਹਾਈ ਕੋਰਟ ਕੋਲ ਪਾਵਰਾਂ, ਸੁਪਰੀਮ ਕੋਰਟ ਕੋਲ ਪਾਵਰਾਂ, ਜੀ। ਮਨੁੱਖੀ ਅਧਿਕਾਰ ਕਮਿਸ਼ਨ ਕੋਲ ਪਾਵਰਾਂ। ਜੀ। ਜੇਕਰ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੂੰ ਜੁਡੀਸ਼ਰੀ ਪਾਵਰਾਂ ਦੇ ਦਿੱਤੀਆਂ ਜਾਣ, ਜੀ। ਇੱਕ ਸਾਲ ਬਾਅਦ ਉਹਦੀ ਐਨਾਲਿਸਿਸ ਕਰਾ ਲਿਓ, ਸਰਵੇ ਕਰਾ ਲਿਓ। ਜੀ। ਜਿਹੜੀ ਉਹਦੀ ਆਉਣ ਵਾਲੀ ਰਿਪੋਰਟ ਹੈ, ਨਤੀਜਾ ਰਿਪੋਰਟ, ਇੱਕ ਨਵਾਂ ਇਤਿਹਾਸ ਸਿਰਜ ਸਕਦੀ ਹੈ। ਜੀ। ਜਦੋਂ ਤੁਸੀਂ ਕਿਸੇ ਨੂੰ ਰਿਕਮੈਂਡੇਸ਼ਨ ਪਾਵਰ ਕਹੋ ਦਿਓਗੇ, ਉਹ ਸਿਰਫ ਸਿਫਾਰਿਸ਼ ਹੀ ਕਰ ਸਕਦਾ, ਜੀ।
ਦੇ ਦਿੰਦੇ ਆ,
ਹੁਕਮ ਨਹੀਂ ਦੇ ਸਕਦਾ। ਜਿਹੜਾ ਐਸਸੀ ਕਮਿਸ਼ਨ ਪੰਜਾਬ ਆ, ਇਹਨੂੰ ਹੁਕਮ ਦੇਣ ਦੀ ਸ਼ਕਤੀ ਸੰਵਿਧਾਨ ਦੇਵੇ ਇਹਨੂੰ, ਜੀ। ਇਹਨੂੰ ਪਾਰਲੀਮੈਂਟ ਦੇਵੇ, ਇਹਨੂੰ ਸਾਡੀ ਜਿਹੜੀ ਅਸੈਂਬਲੀ ਦੇਵੇ, ਜੀ। ਫੇਰ ਕੁਛ ਇਹਦਾ ਹੋ ਸਕਦਾ।